ਤਾਂ ਨਹੀਂ ਕਰੰਟ ਤਾਂ ਨਹੀਂ ਇਹ ਚ?
ਨਹੀਂ, ਬੰਦ ਹੈ ਬਾਈ ਜੀ।
ਬੰਦ ਆ। ਤੇ ਬਈ ਰਾਤ ਨੂੰ ਛੱਡਣਾ ਪੈਂਦਾ। ਰਾਜਸਥਾਨ ਆਏ ਆ ਤੇ ਬਾਈ ਨਾ ਮਿਲੇ ਹੋ ਨਹੀਂ ਸਕਦਾ। ਜਦੋਂ ਵੀ ਆਹ ਟਿੱਬੇ ਤੇ ਆਏ ਤੁਸੀਂ ਪਛਾਣ ਲਓ, ਇੱਥੇ ਨਰਮਾ ਵੀ ਦਿਖਾਇਆ ਤੁਹਾਨੂੰ, ਕਣਕ ਵੀ ਦਿਖਾਈ ਸੀ ਵੱਢਦੇ ਉਦੋਂ, ਤੇ ਹੁਣ ਕਣਕ ਖੜੀ ਆ ਹਰੀ। ਇੱਧਰ ਦਿਖਾ ਦਿਓ ਟਿੱਬੇ ਤੇ, ਜਿਵੇਂ ਕਹਿੰਦੇ ਟਿੱਬੇ ਤੇ ਪਾਣੀ ਕਿਵੇਂ ਚੜਦਾ। ਤੇ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਤੇ ਬਾਈ ਕੋਲੇ ਆਪਾਂ ਆ ਕੇ ਹੀ ਜਾਣਾ ਹੁੰਦਾ ਜਦੋਂ ਵੀ ਇੱਥੇ ਆਈਏ। ਤੇ ਬਾਈ ਇੱਧਰ ਛੋਟਾ ਵੀ ਹੈਗਾ ਨਾਲ ਹਨਾ। ਤੇ ਇੱਕ ਆਹ ਗੱਲ ਆ ਬਾਈ, ਜਿਹੜੇ ਆਹ ਪੁੱਛਦੇ ਹਨਾ ਬਾਈ, ਇਹ ਜ਼ਰੂਰ ਦੱਸ ਦਿਓ ਕਿਉਂ ਲਾਉਂਦੇ ਆ?
ਆ ਇੱਥੇ ਉਜਾੜਾ ਵਾਲਾ ਹੈਗਾ।
ਹੂੰ ਰੋਜ਼ਾਂ ਦਾ, ਠੀਕ ਹੈ।
ਰੋਜ਼ਾਂ ਦਾ,
ਉਹਦੇ ਕਰਕੇ ਫਿਰ ਇਹ ਲਾਉਣੀ ਪੈਂਦੀ ਹੈ। ਹੁਣ ਤਾਂ ਨਹੀਂ ਕਰੰਟ ਤਾਂ ਨਹੀਂ ਇਹ ਚ?
ਨਹੀਂ, ਬੰਦ ਹੈ ਬਾਈ ਜੀ।
ਬੰਦ ਆ। ਤੇ ਬਈ ਰਾਤ ਨੂੰ ਛੱਡਣਾ ਪੈਂਦਾ। ਹਾਂ ਤੇ ਆਪਾਂ ਆਹ ਬਾਈ ਟਿੱਬੇ ਤੇ ਕਣਕ ਖੜੀ ਹੈ ਵਧੀਆ, ਦੇਖੋ ਪੂਰੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਦੱਸ ਦਿੰਦੇ ਆ ਖੜੀ ਕਿਵੇਂ। ਹੁਣ ਅਗਲਾ ਕਹਿੰਦਾ ਵੀ ਟਿੱਬਿਆਂ ਤੇ ਪਾਣੀ ਕਿਵੇਂ ਚੜਾਉਂਦਾ, ਟਿੱਬਿਆਂ ਤੇ ਪਾਣੀ ਐਂ ਚੜਦਾ। ਤੇ ਬਾਈ ਮੋਟਰ ਲੱਗੀ ਆ ਉਹ ਆਪਣੇ?
ਹਾਂ, ਉੱਥੇ ਦਸ ਐਚ ਪੀ ਦੀ ਮੋਟਰ ਲੱਗੀ ਹੈ।
ਠੀਕ ਆ।
ਤਾਂ ਇਹ ਦੋ ਫੁਆਰੇ ਲੈਣ ਆਏਗੀ ਆਪਣੇ।
ਅੱਛਾ, ਦੋ ਫੁਆਰੇ ਦੀਆਂ ਲੈਣ ਆ ਗਈਆਂ।
ਹਾਂਜੀ।
ਤੇ ਇਹ ਕਿੰਨਾ ਕਵਰ ਕਰ ਲੈਂਦਾ ਏਰੀਆ?
ਇੱਕ ਵਾਰ ਚਲਾਉਂਦੇ ਆ ਜਦੋਂ ਢਾਈ ਕਿੱਲੇ ਲੱਗ ਜਾਂਦਾ ਵਾਣ।
ਢਾਈ ਕਿੱਲੇ ਲੱਗ ਜਾਂਦਾ ਇੱਕ ਵਾਰ ਜਦੋਂ ਚਲਾਉਂਦੇ ਆ।
ਇੱਕ ਵਾਰ ਚਲਾਉਂਦੇ ਆ ਜਦੋਂ ਢਾਈ ਕਿੱਲੇ ਵਾਣ ਲੱਗ ਜਾਂਦਾ। ਪੰਜ ਕਿੱਲੇ ਲੰਬੀ ਲਾਈਨ ਹੈਗੀ ਆਪਣੇ ਕੋਲੇ।
ਹੂੰ।
ਚਾਲੀ ਫੁਆਰੇ ਹੈਗੇ।
ਠੀਕ ਹੈ, ਚਾਲੀ ਫੁਹਾਰੇ ਆ। ਇਹ ਤਾਂ ਇਹ ਪਾਣੀ ਮਿੱਠਾ ਆਪਣਾ ਮੋਟਰ ਦਾ?
ਹਾਂਜੀ, ਮਿੱਠਾ ਹੈਗਾ ਪਾਣੀ ਆਪਣੇ ਮੋਟਰ ਦਾ।
ਇਹਦਾ ਵਧੀਆ ਮਿੱਠਾ ਪਾਣੀ ਹੈ।
ਬੜੀਆ ਮਿੱਠਾ ਪਾਣੀ ਹੈਗਾ।
ਠੀਕ ਆ। ਜਿਹੜੇ ਇੱਥੇ ਨੇੜੇ ਤੇੜੇ ਮੰਨ ਕੇ ਚੱਲੋ ਹੋਰ ਏਰੀਆ, ਉਹਦਾ ਮੋਟਰਾਂ ਨਾਲ ਚੱਲਦਾ, ਫਿਰ ਦੂਜਾ ਪਾਣੀ ਤਾਂ ਇੱਥੇ ਕੱਸੀ ਦਾ ਤਾਂ ਆਉਂਦਾ ਨਹੀਂ ਹੋਣਾ ਉੱਪਰ?
ਨਹੀਂ, ਕੱਸੀ ਦਾ ਇੱਥੋਂ ਥੱਲੇ ਥੱਲੇ ਰਹਿ ਗਿਆ ਆਪਣੇ ਇੱਥੇ ਇਸ ਏਰੀਏ ਤੋਂ,
ਉਹ ਪਿੱਛੇ ਏਰੀਏ ਦੇ ਕੱਸੀ ਦਾ ਰਹਿ ਗਿਆ।
ਹਾਂਜੀ।
ਠੀਕ ਹੈ। ਤੇ ਜਿਹੜਾ ਹੁਣ ਆਹ ਮੈਂ ਵੇਖਿਆ ਪਿਛਲੀ ਵਾਰ ਤਾਂ ਹਨਾ ਬਹੁਤ ਘੱਟ ਸੀ ਪਾਣੀ, ਇਹ ਕਿਵੇਂ ਵਧਿਆ ਪਿਆ ਹੁਣ?
ਪਿਛਲੀ ਵਾਰ ਪਾਣੀ ਤਾਂ ਇੰਨਾ ਹੀ ਸੀਗਾ।
ਅੱਛਾ, ਕਟਿੰਗ ਹੋ ਗਈ।
ਉਹ ਉਧਰੋਂ ਕੱਢਤੀ ਫਸਲ ਬਾਹਰ।
ਹੂੰ ਠੀਕ ਹੈ।
ਤੇ ਉਹ ਵਾਹਣ ਸਾਫ਼ ਕਰਤਾ ਕਿਸੇ ਨੇ ਬਾਈ ਨੇ, ਦਸ ਕਿੱਲੇ ਵਾਹਣ ਕੱਢਿਆ ਸੀ ਆਪਦਾ।
ਠੀਕ ਹੈ। ਕਣਕ ਤੋਂ ਇਲਾਵਾ ਬਈ ਸਰੋਂ ਹਨਾ ਵਧੀਆ ਖੜੀ ਆਪਣੀ?
ਹਾਂ, ਸਰੋਂ ਅੱਧੀ ਸਰੋਂ ਅੱਧੀ ਕਣਕ ਹੈਗੀ ਆਪਣੇ ਕੋਲ।
ਠੀਕ ਹੈ। ਇਹ ਕਿਹੜਾ ਬੀਜ ਲਾਉਂਦੇ ਨੇ ਸਰੋਂ ਦਾ?
ਆ ਜਿਹੜਾ ਪਾਇਨੀਅਰ ਲਾਇਆ ਐਤਕੀ, ਐਤਕੀ ਲਾਇਆ ਐਡਵੰਟਾ।
ਐਡਵੰਟਾ।
ਹਾਂਜੀ, ਪਿਛਲੇ ਸਾਲ ਪਾਇਨੀਅਰ ਸੀਗਾ।
ਪਾਇਨੀਅਰ ਕੀ ਝਾੜ ਝੂੜ ਦੇ ਜਾਂਦੀ ਬਈ ਇਹ?
ਬਈ ਪੰਜ ਕੁਇੰਟਲ ਵਿਗੇ ਦਾ ਝਾੜ ਦੇ ਦਿੰਦੀ ਆਪਣੇ।
ਵਧੀਆ ਦੇ ਜਾਂਦੀ ਹੈ।
ਵਧੀਆ ਝਾੜ ਦੇ ਦਿੰਦੀ।
ਠੀਕ ਹੈ। ਤੇ ਕਣਕ?
ਕਣਕ ਦਸ ਕੁਇੰਟਲ ਗਿਆਰਾਂ ਕੁਇੰਟਲ ਵਿਗੇ ਦੀ ਹੋ ਜਾਂਦੀ
ਵਿੱਗੇ ਦੀ ਹੋ ਜਾਂਦੀ ਹੈ। ਵਿੱਗਾ ਜੀ ਇੱਥੇ ਹੁੰਦਾ ਆਪਣੇ ਪੰਜ ਕਨਾਲਾਂ ਦਾ।
ਹਾਂ, ਪੰਜ ਕਨਾਲਾਂ ਦਾ ਵਿੱਗਾ।
ਪੰਜ ਕਨਾਲਾਂ ਦਾ ਵਿੱਗਾ ਹੁੰਦਾ। ਤੇ ਇੱਥੇ ਤਾਂ ਓਪਨ ਰਜਿਸਟਰੀ ਸ਼ੁਰੂ ਨਹੀਂ ਹੋਈ। ਕਈ ਰੁਪਈਆ ਵਾਲੇ ਪੁੱਛ ਲੈਂਦੇ ਵੀ ਜ਼ਮੀਨ ਬਾਈ ਦੱਸੋ ਇੱਥੇ ਮਿਲਦੀ ਹੈ ਜਾਂ ਨਹੀਂ ਮਿਲਦੀ।
ਕਈ ਵਾਰੀ ਸੌਦੇ ਹੋ ਹੀ ਜਾਂਦੇ, ਕਈ ਵਾਰੀ ਨਹੀਂ ਵੀ ਹੁੰਦੇ। ਉਹ ਤਾਂ ਟਾਈਮ ਮੌਕੇ ਦੀ ਗੱਲ ਹੁੰਦੀ ਹੈ, ਕਿਸੇ ਦੀ ਦੀਵਾਲੀ ਹੁੰਦੀ ਹੈ, ਕਈ ਵਾਰੀ ਨਹੀਂ
ਨਹੀਂ ਵੀ ਹੁੰਦੇ। ਪੱਕਾ ਨਹੀਂਗਾ ਵੀ ਉਹ ਹੁੰਦਾ ਨਾ।
ਨਹੀਂ ਨਹੀਂ, ਪੱਕਾ ਉਹ ਨਹੀਂਗਾ ਵੀ ਇੱਥੇ ਕੋਈ ਪ੍ਰਾਪਰਟੀ ਡੀਲਰ ਦਾ ਕੰਮ
ਪ੍ਰਾਪਰਟੀ ਡੀਲਰ ਦਾ ਕੰਮ ਨਹੀਂ, ਇਹਦਾ ਅੱਡੋ ਅੱਡ ਸਿਸਟਮ ਹੈ ਨਾ।
ਅੱਡੋ ਅੱਡ ਸਿਸਟਮ ਹੈ।
ਤੇ ਵਿੱਗੇ ਦਾ ਕੀ ਚੱਲਦਾ ਠੇਕਾ ਜੇ ਆਪਾਂ ਲੀਜ਼ ਤੇ ਕਹਿ ਦਿੰਦੇ ਜਿਵੇਂ ਵੀ?
ਲੀਜ਼ ਤੇ ਬਈ ਜਿਹੜਾ ਕੱਸੀ ਦਾ ਹੈ ਉਹਦਾ ਪੱਚੀ ਤੋਂ ਤੀਹ ਹਜ਼ਾਰ ਤੇ ਚੱਲਦਾ ਹੈਗਾ ਆਪਣੇ।
ਪੱਚੀ ਤੋਂ ਤੀਹ ਹਜ਼ਾਰ।
ਜਿਹੜੀ ਇਹ ਜੀ ਜ਼ਮੀਨਾਂ ਉਹ ਕਈ ਵਾਰੀ ਠੇਕੇ ਲੱਗਦੀ ਵੀ ਨਹੀਂ, ਕਈ ਵਾਰ ਲੱਗਦੀ ਵੀ ਹਾਂ।
ਲੱਗਦੀ ਵੀ ਹੈ। ਅੱਛਾ, ਤੇ ਛੋਲੇ ਲਾਉਣੇ ਟਰਾਈ ਕੀਤੇ ਸੀਗੇ?
ਛੋਲੇ ਮੋਟਰ ਨਾਲ ਕਾਮਯਾਬ ਹੈ ਨਹੀਂਗੇ, ਉਵੇਂ ਸਿੱਧੇ ਬਾਰਿਸ਼ ਦੇ ਨਾਲ।
ਹਾਂ, ਜਿਵੇਂ ਉਹ ਅੱਗੇ ਮੈਂ ਦੇਖ ਕੇ ਆਇਆ ਵੀ।
ਹਾਂ, ਛੋਲੇ ਲਾਏ ਆ ਉਹ ਇੱਥੇ ਲਾਗੇ ਮਰਬਾ, ਮਰਬੇ ਉਹਨਾਂ ਦੇ ਵੀ ਛੋਲੇ ਲਾਏ ਨਹੀਂ, ਖਾਲੀ ਨਹੀਂ ਜਾਂਦਾ ਵਾਣ।
ਲਾਗੇ ਅੱਗੇ ਵੀ ਆ ਜਾਂਦਾ। ਬੀਜ ਕੇ ਛੱਡ ਦਿੰਦੇ ਜੇ ਤਾਂ ਹੋ ਗਏ ਮੀਂਹ ਤੇ। ਖਾਲੀ ਨਹੀਂ ਜਾਂਦਾ ਵਾਣ।
ਖਾਲੀ ਨਹੀਂ ਜਾਂਦਾ, ਕੁਇੰਟਲ ਡੂਢ ਕੁਇੰਟਲ ਜੇ ਬਾਰਿਸ਼ ਨਹੀਂ ਹੁੰਦੀ ਤਾਂ ਹੋ ਜਾਂਦੇ ਆ, ਜੇ ਚੰਗੀ ਬਾਰਿਸ਼ ਪੈ ਜੇ ਤਾਂ ਫਿਰ ਚਾਰ ਪੰਜ ਕੁਇੰਟਲ ਤੋਂ ਘੱਟ ਨਹੀਂ ਰਹਿੰਦੇ।
ਤਾਂ ਤੁਸੀਂ ਜੇ ਘੁੰਮ ਕੇ ਜਾਓ ਇਸੇ ਤੋਂ ਰਸਤੇ ਤੋਂ ਐਸੇ ਹੋ ਕੇ ਘੁੰਮ ਕੇ ਜਾਏ, ਅੱਗੇ ਛੋਲੇ ਖੜੇ ਆ ਬਾਈਆਂ ਦੇ ਪੰਜ ਛੇ ਮਰਬੇ।
ਅੱਛਾ।
ਉਹ ਵਿਖਾਇਓ, ਘੱਟ ਤੋਂ ਘੱਟ ਇੰਨੇ ਇੰਨੇ ਵੱਡੇ ਵੱਡੇ ਛੋਲੇ ਹੈਗੇ ਟਿੱਬੇ ਤੇ ਹਾਂ, ਬੜੀਆਂ ਹੋਏ ਖੜੇ ਆ, ਨਾ ਪਾਣੀ ਲੱਗਿਆ ਨਾ ਕੋਈ।
ਟਿੱਬੇ ਤੇ ਹੀ ਹੋਏ ਖੜੇ ਆ। ਫਿਰ ਉਹ ਜ਼ਮੀਨਾਂ ਬਈ ਹੈ ਤਾਂ ਆਮ ਕਿਸਾਨਾਂ ਦੀਆਂ ਹੀ, ਜਾਣੀ ਕਿ ਉਹ ਬਸ ਛੋਲੇ ਛੋਲੇ ਜ਼ਿਆਦਾ
ਕਿਸਾਨਾਂ ਦੀ ਹੈਗੀਆਂ ਸਾਰੀਆਂ ਜ਼ਮੀਨਾਂ, ਹਾਂ, ਛੋਲੇ ਕਰਦੇ ਆ, ਇੱਕ ਫਸਲ ਬੀਜਦੇ ਆ।
ਹੂੰ
ਸਾਰੀ ਜ਼ਮੀਨਾਂ ਅਲਾਟਮੈਂਟ ਹੈਗੀ।
ਠੀਕ ਹੈ,
ਵੈਸੇ ਕੋਈ ਜ਼ਮੀਨ ਨਹੀਂ ਗੀ ਕਿਸੇ ਦੀ।
ਜੇ ਬਈ ਗੱਲ ਕਰਕੇ ਪੈਸਟੀਸਾਈਡ ਦੀ ਹਨਾ, ਸਪਰੇਆਂ ਵਗੈਰਾ ਦੀ, ਉਹ ਕਿੰਨਾ ਕੁ ਕਰਦੇ ਹੋ ਤੁਸੀਂ ਸਾਡੇ ਨਾਲੋਂ?
ਬਈ ਅਸੀਂ ਤਾਂ ਸਿਰਫ ਇਸ ਕਣਕ ਤੇ ਸਪਰੇ ਕੀਤੀ ਹੈ ਇੱਕ ਹੀ, ਜਿਹੜੀ
ਸੁੰਡੀ ਤੇਲੇ
ਤੇਲਾ ਤੁਲਾ ਕੁਛ ਨਹੀਂ ਪੈਂਦਾ, ਜਿਹੜਾ ਕਚਰਾ ਹੁੰਦਾ ਖਰਪਤਵਾਰ ਉਹਦੀ ਸਪਰੇ ਕੀਤੀ, ਇੱਕ ਹੀ ਸਪਰੇ, ਇੱਕ ਹੀ ਸਪਰੇ,
ਉਹਦੀ ਨਾਰਮਲ ਸਪਰੇ ਕਰਦੇ ਆ। ਜਾਣੀ ਕਿ ਲੋੜ ਪੈਣ ਤੇ ਕਰਨੀ ਹੈ, ਐ ਨਹੀਂ ਵੀ ਉਹੀ ਗਰੋਥ ਤੋਂ ਜਾਂ
ਉਹ ਉਹ ਐਸੇ ਕਿਸ ਨਹੀਂ, ਆਪਣੇ ਆ ਜਿਹੜਾ ਛੋਟਾ ਛੋਟਾ ਘਾਹ ਹੁੰਦਾ ਨਾ, ਐਸੇ ਵਾਸਤੇ ਇੱਕ ਐਲਗ੍ਰਿਪ ਦੀ ਸਪਰੇ ਕਰਦੇ ਆ।
ਹਾਂ ਹਾਂ, ਹਾਂ, ਐਲਗ੍ਰਿਪ ਉਹੀ ਕਰਦੇ ਹੋ ਠੀਕ ਆ।
ਬਸ, ਇੱਕ ਇੱਕ ਹੀ ਸਪਰੇ ਕਰਦੇ।
ਉਹ ਵੀ ਨਾਰਮਲ ਆ, ਕੋਈ ਬਾਹਲਾ ਲਾਲਚ ਨਹੀਂ ਇਹਨਾਂ ਨੂੰ, ਇਹ ਨਹੀਂ ਹੁੰਦਾ ਵੀ ਜ਼ਿਆਦਾ ਝਾੜ ਹੋ ਜਾਏ ਜਾਂ ਜਿੰਨਾ ਹੈਗਾ ਸੰਤੁਸ਼ਟ ਆ ਉਹਦੇ ਚ।
ਹਾਂ, ਇੰਨਾ ਸੰਤੁਸ਼ਟ ਹੈਗੇ ਤਾਂ ਨਾਲੇ ਜ਼ਿਆਦਾ ਰੇਹ ਵੀ ਨਹੀਂ ਪਾਉਂਦੇ, ਸਿੱਧੀ ਬਰਾਨੀ ਹੈਗੀ, ਸਿੱਧੀ ਖਾਣ ਨੂੰ ਬਹੁਤ ਵਧੀਆ ਕਣਕ,
ਰੇਹ ਵੀ ਨਹੀਂ ਪਾਉਂਦੇ। ਬਹੁਤ ਟੇਸਟ ਆ। ਵੀ ਬਰਾਨੀ ਦੀ ਗੱਲ ਆ ਗਈ, ਆਪਾਂ ਕਹਿੰਦੇ ਆ ਰਾਜਸਥਾਨ ਦੀ ਰੋਟੀ ਕਿਉਂ ਸਵਾਦ ਆ, ਇਹੀ ਕਾਰਨ ਆ ਵੀ ਇਹ ਬਰਾਨੀ ਹੈ ਤੇ ਰੇਹ ਸਪਰੇ ਘੱਟ ਹੈ, ਇਸੇ ਕਰਕੇ ਮਿਠਾਸ ਆ।
ਹਾਂ, ਸਪਰੇ ਨਹੀਂ ਕਦੇ ਵੀ ਨਹੀਂ ਕਰਦੇ।
ਹੂੰ।
ਯੂਰੀਆ ਵੀ ਪਾਉਂਦੇ ਆ ਲੋਕੀ ਤਾਂ ਦੋ ਦੋ ਗੱਟੇ ਪਾ ਦਿੰਦੇ ਆ, ਅਸੀਂ ਵੀਹ ਤੀਹ ਕਿਲੋ ਪਾਉਂਦੇ ਆ।
ਠੀਕ ਆ, ਮਿਠਾਸ ਤਾਂ ਹੀ ਰਹਿੰਦੀ ਰੋਟੀ।
ਹਾਂ, ਨੋਰਮਲ ਹੈਗੀ ਤਾਂ ਨਾਲੇ ਖਾਣ ਨੂੰ ਸਪੈਸ਼ਲ ਕਣਕ ਰੱਖਦੇ ਆ ਅਸੀਂ,
ਸਪੈਸ਼ਲ ਕਣਕ ਰੱਖਦੇ ਆ। ਠੀਕ ਆ। ਲਓ ਵੀ ਬਿਮਾਰੀਆਂ ਤੋਂ ਜੇ ਦੂਰ ਹੋਣਾ, ਆਪਾਂ ਹੁਣ ਕਹਿੰਦੇ ਆਪਾਂ ਪੈ ਗਏ ਮਗਰ ਝਾੜ ਦੇ, ਸਾਡੇ ਜੀ ਥੋੜਾ ਝਾੜ ਮਗਰ ਪੈ ਗਏ ਵੀ ਝਾੜ ਵੱਧ ਹੋਣਾ ਚਾਹੀਦਾ।
ਹਾਂ,
ਉਹ ਨਹੀਂ ਵੇਖਣਾ ਵੀ ਨੁਕਸਾਨ ਹੁੰਦਾ ਸਿਹਤ ਲਈ ਜਾਂ ਨਹੀਂ ਹੁੰਦਾ।
ਨਹੀਂ।
ਤੇ ਕੋਸ਼ਿਸ਼ ਕਰਿਆ ਕਰੋ ਬਈ ਕੋਈ ਦੋ ਕਨਾਲਾਂ ਜਾਂ ਤਿੰਨ ਕਨਾਲਾਂ ਆਪਦੇ ਖਾਣ ਵਾਸਤੇ, ਚਾਰ ਕਨਾਲਾਂ ਉਹ ਬੀਜ ਕੇ ਛੱਡ ਦਿਆ ਕਰੋ, ਜਿਵੇਂ ਬਾਈ ਛੱਡਦੇ ਆ, ਕੋਈ ਬਾਹਲਾ ਨਹੀਂ ਉਹ ਚ ਹਨਾ।
ਬਾਕੀ ਸਾਡੇ ਕੋਲੋਂ ਜਦੋਂ ਕਣਕ ਮੰਡੀ ਲੈ ਜਾਂਦੇ ਆ ਤਾਂ ਸੇਠ ਵੀ ਸਾਡੇ ਕੋਲੋਂ ਸਪੈਸ਼ਲ ਫੋਨ ਕਰਕੇ ਕਣਕ ਰਖਾਉਂਦੇ ਹਾਂ, ਸਾਡੇ ਵਾਸਤੇ ਪੰਦਰਾਂ ਕੁਇੰਟਲ ਦਸ ਕੁਇੰਟਲ ਜਿਹੜੀ ਉਹਨਾਂ ਦੇ ਘਰੇ ਕਣਕ ਲੱਗਦੀ ਹੈ, ਤਿੰਨ ਚਾਰ ਸੇਠ ਹੈਗੇ, ਬਾਜ਼ਾਰ ਤੇ ਵੀ ਲੈ ਜਾਂਦੇ ਆ ਤਾਂ ਉਹਨਾਂ ਸਪੈਸ਼ਲ ਦੇਣੀ ਪੈਂਦੀ ਹੈ,
ਰਖਾਉਂਦੇ ਆ ਵੀ ਸਾਡੇ ਵਾਸਤੇ। ਸਪੈਸ਼ਲ ਦੇਣੀ ਪੈਂਦੀ ਹੈ। ਠੀਕ ਆ। ਤੇ ਠੀਕ ਆ ਦੋਸਤੋ, ਬਾਈ ਕੋਲ ਆਉਂਦੇ ਹੁੰਦੇ ਨਾ, ਵੀਡੀਓ ਬਣਾ ਕੇ ਜਾਂਦੇ ਹੁੰਦੇ ਆ, ਤੇ ਅੱਜ ਵੀ ਬਾਈ ਮਿਲ ਗਿਆ ਖੇਤ ਤੇ। ਸ਼ਾਮ ਦਾ ਮਾਹੌਲ ਬਹੁਤ ਇੱਥੇ ਜੀ ਲੱਗਦਾ।
ਹਾਂ, ਵਧੀਆ ਸਿਸਟਮ ਹੈ, ਹਾਂਜੀ,
ਸੂਰਜ ਡੁੱਬ ਰਿਹਾ ਹੁਣ ਤੇ ਘੈਂਟ ਮਾਹੌਲ ਹੁੰਦਾ ਹਨਾ। ਤੇ ਤੁਸੀਂ ਵੀ ਜਦੋਂ ਕਿਤੇ ਆਓ ਤੇ ਇੱਧਰ ਨਾਲ ਝੀਲਾਂ ਹੀ ਆ, ਵੀ ਤੁਹਾਨੂੰ ਵੀਡੀਓ ਪਾਤੀ ਆਪਾਂ ਦਿਖਾ ਦਿਓ ਹਨਾ, ਇੱਥੇ ਆ ਕੇ ਬੈਠ ਸਕਦੇ ਆ, ਉੱਥੇ ਦਸ ਮਿੰਟ ਜੀ ਲੱਗਦਾ ਤੇ ਸਟ੍ਰੈਸ 'ਚ ਬਾਹਲਾ ਰਹਿੰਦਾ ਜਿਹੜਾ ਪਿਆ ਉੱਧਰ, ਤੇ ਇੱਧਰ ਨੂੰ ਆ ਜਾਓ, ਬਰਫ ਨਹੀਂ ਨਾ ਜਾਓ, ਉੱਥੇ ਰਿਸਕ ਆ ਬਾਈ ਨਾਲੇ ਤਾਂ ਹਨਾ ਪਹਾੜਾਂ ਤੇ।
ਹਾਂ ਬਿਲਕੁਲ ਰਿਸਕ ਹੈ, ਬਾਕੀ ਖੁੱਲਾ ਵਾਤਾਵਰਣ ਹੈ, ਕੋਈ ਟੈਨਸ਼ਨ ਨਹੀਂ ਗੀ।
ਹਾਂ,
ਹਰ ਕਿਸੇ ਭਰਾ ਕੋਲੇ ਰੁਕਣਗੇ ਤਾਂ ਦਸ ਮਿੰਟ ਗੱਲਬਾਤ ਕਰੂਗਾ।
ਖੜੂਗਾ ਹੀ, ਗੱਲਬਾਤ ਕਰੂਗਾ, ਬਾਕੀ ਬਾਈ ਖੁੱਲੇ ਮਾਹੌਲ ਆ, ਕੋਈ ਆਇਆ ਨਹੀਂ ਤੁਹਾਨੂੰ, ਵਧੀਆ ਆਪਦਾ ਖਾਣ ਪੀਣ ਦਾ ਬਥੇਰਾ ਤੁਹਾਡੀ ਬਾਈ ਸੇਵਾ ਕਰਦੇ ਆ ਰਾਜਸਥਾਨ ਵਾਲੇ, ਦਿਲ ਖੁੱਲੇ ਇਹਨਾਂ ਦੇ। ਤੇ ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।